ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੁਰੂ ਸੀ ਤੇ ਇੱਕ ਉਹਦਾ ਚੇਲਾ ਸੀ। ਦੋਨੋਂ ਗੁਰੂ ਅਤੇ ਚੇਲਾ ਇੱਕ ਲੰਮਾ ਸਫ਼ਰ ਤੈਅ ਕਰ ਰਹੇ ਸੀ। ਭਾਵ ਕਿ ਇੱਕ ਲੰਮੇ ਸਫ਼ਰ ਤੇ ਗੁਰੂ ਅਤੇ ਚੇਲਾ ਦੋਨੋਂ ਜਾ ਰਹੇ ਸੀ। ਰਸਤੇ ਦੇ ਵਿੱਚ ਚੇਲਾ ਗੁਰੂ ਨੂੰ ਆਖਦਾ ਹੈ ਕਿ ਮੈਨੂੰ ਕੋਈ ਉਪਦੇਸ਼ ਕਰੋ, ਭਾਵ ਕਿ ਮੈਨੂੰ ਕੋਈ ਸਿੱਖਿਆ ਦਿਓ। ਤਾਂ ਗੁਰੂ ਜੀ ਕਹਿਣ ਲੱਗੇ ਕਿ ਤੁਸੀਂ ਜ਼ਿੰਦਗੀ ਵਿੱਚ ਕੁਛ ਨਹੀਂ ਬਣਨਾ। ਜੇਕਰ ਤੁਸੀਂ ਜ਼ਿੰਦਗੀ ਵਿੱਚ ਕੁਛ ਨਾ ਬਣੋਗੇ ਤਾਂ ਤੁਸੀਂ ਸੁਖੀ ਰਹੋਗੇ, ਤੇ ਜੇਕਰ ਤੁਸੀਂ ਜ਼ਿੰਦਗੀ ਵਿੱਚ ਕੁਛ ਬਣ ਗਏ ਤਾਂ ਤੁਹਾਨੂੰ ਇਸ ਦੁਨੀਆ ਕੋਲੋਂ ਮਾਰ ਪਵੇਗੀ। ਬਸ ਤੁਸੀਂ ਜ਼ਿੰਦਗੀ ਵਿੱਚ ਕੁਛ ਨਹੀਂ ਬਣਨਾ। ਜਿਹੜਾ ਚੇਲਾ ਸੀ ਉਹ ਕਹਿਣ ਲੱਗਾ, ਸਤ ਵਚਨ ਮਹਾਰਾਜ ਜੀ। ਬਸ ਉਹਨਾਂ ਨੇ ਫਿਰ ਸਫ਼ਰ ਸ਼ੁਰੂ ਕਰ ਦਿੱਤਾ। ਉਹ ਲਗਾਤਾਰ ਤੁਰਦੇ ਜਾ ਰਹੇ ਸੀ। ਰਸਤੇ ਵਿੱਚ ਉਹ ਕੀ ਵੇਖਦੇ ਨੇ, ਇੱਕ ਰਾਜੇ ਦਾ ਬਹੁਤ ਹੀ ਸੁੰਦਰ ਬਾਗ ਸੀ ਤੇ ਉਸ ਬਾਗ ਦੇ ਵਿੱਚ ਰਾਜੇ ਦਾ ਇੱਕ ਮਹਿਲ ਸੀ, ਜਿੱਥੇ ਰਾਜਾ ਅਤੇ ਰਾਣੀ ਸ਼ਾਮ ਨੂੰ ਘੁੰਮਣ ਫਿਰਨ ਵਾਸਤੇ ਆਉਂਦੇ ਸੀ। ਗੁਰੂ ਅਤੇ ਚੇਲਾ ਦੋਵੇਂ ਥੱਕ ਚੁੱਕੇ ਸੀ। ਦੋਨੋਂ ਬਾਗ ਦੇ ਵਿੱਚ ਗਏ। ਉਸ ਬਾਗ ਵਿੱਚ ਰਾਜੇ ਦਾ ਮਹਿਲ ਸੀ। ਮਹਿਲ ਦੇ ਵਿੱਚ ਗਏ। ਇੱਕ ਕਮਰੇ ਦੇ ਵਿੱਚ ਗੁਰੂ ਚਲਾ ਗਿਆ ਤੇ ਦੂਸਰੇ ਕਮਰੇ ਦੇ ਵਿੱਚ ਚੇਲਾ ਚਲਾ ਗਿਆ। ਭਾਵ ਕਿ ਦੋਨੋਂ ਵੱਖ-ਵੱਖ ਕਮਰੇ ਚਲੇ ਗਏ ਤੇ ਦੋਨੋਂ ਜਾਣੇ ਸੌਂ ਗਏ, ਆਰਾਮ ਕਰਨ ਲੱਗੇ ਤੇ ਦੋਨਾਂ ਨੂੰ ਨੀਂਦ ਆ ਗਈ। ਗੁਰੂ ਅਤੇ ਚੇਲਾ ਦੋਵੇਂ ਗੂੜ੍ਹੀ ਨੀਂਦ ਸੌ ਗਏ, ਕਿਉਂਕਿ ਸਫ਼ਰ ਕਰਕੇ ਉਹ ਕਾਫੀ ਜ਼ਿਆਦਾ ਥੱਕੇ ਹੋਏ ਸੀ। ਤੇ ਜਦੋਂ ਸ਼ਾਮ ਹੋਈ, ਸ਼ਾਮ ਨੂੰ ਰਾਜਾ ਅਤੇ ਰਾਣੀ ਆਪਣੇ ਬਾਗ ਵਿੱਚ ਗਏ ਆਪਣੇ ਬਾਗ ਵਿੱਚ ਗਏ। ਜਦੋਂ ਸੈਨਿਕ ਕਮਰੇ ਵਿੱਚ ਵੜੇ। ਉਸ ਕਮਰੇ ਵਿੱਚ ਨੌਕਰ ਸੁੱਤਾ ਹੋਇਆ ਸੀ। ਸੈਨਿਕਾਂ ਨੂੰ ਬੜਾ ਗੁੱਸਾ ਆਇਆ, ਉਸ ਨੂੰ ਉਠਾਇਆ, ਪੁੱਛਿਆ ਕਿ ਤੂੰ ਕੌਣ ਹੈ, ਤੂੰ ਰਾਣੀ ਦੇ ਕਮਰੇ ਵਿੱਚ ਕੀ ਕਰ ਰਿਹਾ ਹੈ? ਉਹ ਜਿਹੜਾ ਚੇਲਾ ਸੀ ਉਹ ਬੋਲ ਪਿਆ ਅੱਗੋਂ, ਉਹ ਕਹਿਣ ਲੱਗਾ ਕਿ ਮੈਂ ਸਾਧੂ ਹਾਂ। ਤੇ ਜਿਹੜਾ ਸੈਨਿਕ ਸੀ ਉਹਨੇ ਉਸ ਚੇਲੇ ਦੇ ਚਾਰ ਪੰਜ ਚਪੇੜਾਂ ਮਾਰੀਆਂ ਅਤੇ ਬਾਂਹ ਫੜ ਕੇ ਉਸ ਨੂੰ ਧੱਕੇ ਨਾਲ ਰਾਣੀ ਦੇ ਕਮਰੇ ਵਿੱਚੋਂ, ਭਾਵ ਕਿ ਜਿਹੜਾ ਰਾਣੀ ਦਾ ਮਹਿਲ ਸੀ ਵਿੱਚ ਕਮਰਾ ਸੀ, ਉਸ ਨੂੰ ਰਾਣੀ ਦੇ ਕਮਰੇ ਵਿੱਚੋਂ ਬਾਹਰ ਕੱਢ ਦਿੱਤਾ ਤੇ ਨਾਲੇ ਚਾਰ ਪੰਜ ਚਪੇੜਾਂ ਵੀ ਮਾਰੀਆਂ। ਉਦੋਂ ਜਿਹੜਾ ਸੈਨਿਕ ਸੀ ਉਹ ਰਾਜੇ ਸਮੇਤ ਗੁਰੂ ਦੇ ਕਮਰੇ ਵਿੱਚ ਪਹੁੰਚੇ, ਭਾਵ ਕਿ ਜਿੱਥੇ ਗੁਰੂ ਸੁੱਤਾ ਹੋਇਆ ਸੀ ਉੱਥੇ ਪਹੁੰਚੇ, ਨਾਲ ਰਾਜਾ ਵੀ ਸੀ। ਸੈਨਿਕਾਂ ਨੇ ਬੜੀ ਆਵਾਜ਼ ਮਾਰੀ, ਪਰ ਉਹ ਗੁਰੂ ਗੂੜ੍ਹੀ ਨੀਂਦ ਸੁੱਤਾ ਹੋਇਆ ਸੀ। ਫਿਰ ਸੈਨਿਕਾਂ ਨੇ ਗੁਰੂ ਦੀ ਬਾਂਹ ਫੜ ਕੇ ਉਸ ਨੂੰ ਉਠਾਇਆ। ਜਿਹੜਾ ਗੁਰੂ ਸੀ ਉਹ ਆਪਣੀਆਂ ਅੱਖਾਂ ਮਲਦਾ ਹੋਇਆ ਉੱਠਿਆ। ਸੈਨਿਕਾਂ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਉਹ ਜਿਹੜਾ ਗੁਰੂ ਸੀ ਉਹ ਚੁੱਪ ਰਿਹਾ, ਉਹਨੇ ਕੁਛ ਨਹੀਂ ਬੋਲਿਆ। ਸੈਨਿਕਾਂ ਨੇ ਫਿਰ ਪੁੱਛਿਆ, ਉਹ ਗੁਰੂ ਫਿਰ ਚੁੱਪ ਰਿਹਾ, ਕੁਛ ਨਹੀਂ ਬੋਲਿਆ। ਰਾਜਾ ਕਹਿਣ ਲੱਗਾ ਕਿ ਇਹ ਕੋਈ ਪਹੁੰਚਿਆ ਹੋਇਆ ਸਾਧੂ ਹੈ, ਇਸ ਨੂੰ ਬੜੇ ਸਤਿਕਾਰ ਨਾਲ ਬਾਂਹ ਫੜ ਕੇ ਤੁਸੀਂ ਬਾਹਰ ਛੱਡ ਆਓ, ਇਸ ਨੂੰ ਕੁਝ ਨਹੀਂ ਕਹਿਣਾ, ਪਰ ਤੁਸੀਂ ਇਸ ਨੂੰ ਬੜੇ ਪਿਆਰ ਅਤੇ ਸਤਿਕਾਰ ਨਾਲ ਬਾਗ ਵਿੱਚੋਂ ਬਾਹਰ ਛੱਡ ਕੇ ਆਓ। ਸੈਨਿਕਾਂ ਨੇ ਇੰਜ ਹੀ ਕੀਤਾ। ਉਹਨਾਂ ਨੇ ਸਾਧੂ ਨੂੰ, ਜਿਹੜਾ ਗੁਰੂ ਸੀ, ਉਸ ਨੂੰ ਕੁਛ ਨਹੀਂ ਕਿਹਾ ਤੇ ਉਸ ਨੂੰ ਬੜੇ ਪਿਆਰ ਸਤਿਕਾਰ ਨਾਲ ਬਾਂਹ ਫੜ ਕੇ ਬਾਹਰ ਛੱਡ ਆਏ। ਗੁਰੂ ਉਹ ਮਹਿਲਾਂ ਉਹ ਫਿਰ ਮਹਿਲਾਂ ਵਿੱਚੋਂ ਬਾਹਰ ਨਿਕਲ ਗਿਆ, ਭਾਵ ਕਿ ਬਗੀਚੇ ਵਿੱਚੋਂ ਬਾਹਰ ਚਲੇ ਗਿਆ। ਉੱਥੇ ਉਸ ਨੂੰ ਚੇਲਾ ਵੀ ਮਿਲਿਆ। ਚੇਲਾ ਕਹਿਣ ਲੱਗਾ, ਗੁਰੂ ਜੀ, ਅੱਜ ਮੇਰੇ ਚਾਰ ਪੰਜ ਚਪੇੜਾਂ ਪਈਆਂ, ਮੇਰਾ ਤਾਂ ਉਹਨਾਂ ਨੇ ਚਪੇੜਾਂ ਮਾਰ ਕੇ ਬੁਰਾ ਹਾਲ ਕਰ ਦਿੱਤਾ। ਗੁਰੂ ਕਹਿਣ ਲੱਗਾ, ਤੂੰ ਜ਼ਰੂਰ ਕੁਝ ਨਾ ਕੁਝ ਬਣਿਆ ਹੋਵੇਗਾ। ਕਹਿਣ ਲੱਗੇ, ਨਹੀਂ, ਮੈਂ ਕੁਝ ਨਹੀਂ ਬਣਿਆ। ਬਸ ਉਹਨਾਂ ਨੇ ਪੁੱਛਿਆ ਕਿ ਤੂੰ ਕੌਣ ਹੈ? ਮੈਂ ਕਿਹਾ ਕਿ ਮੈਂ ਸਾਧੂ ਹਾਂ। ਬਸ ਗੁਰੂ ਕਹਿਣ ਲੱਗਾ, ਬਸ ਤੂੰ ਉਸ ਵੇਲੇ ਸਾਧੂ ਬਣਿਆ ਸੀ ਤਾਂ ਹੀ ਤੇਰੇ ਚਪੇੜਾਂ ਪਈਆਂ। ਮੈਂ ਤੈਨੂੰ ਕਿਹਾ ਸੀ ਜ਼ਿੰਦਗੀ ਵਿੱਚ ਕੁਝ ਨਾ ਬਣੀਂ, ਜੇ ਕੁਝ ਜ਼ਿੰਦਗੀ ਵਿੱਚ ਕੁਝ ਬਣੇਗਾ ਤਾਂ ਤੈਨੂੰ ਮਾਰ ਪਵੇਗੀ।
ਉਹਨਾਂ ਨੇ ਮੈਨੂੰ ਵੀ ਪੁੱਛਿਆ, ਤੂੰ ਕੌਣ ਹੈ? ਮੈਂ ਕੁਝ ਨਹੀਂ ਬੋਲਿਆ। ਉਹਨਾਂ ਨੇ ਮੈਨੂੰ ਫਿਰ ਦੁਬਾਰਾ ਪੁੱਛਿਆ ਕਿ ਤੁਸੀਂ ਕੌਣ ਹੋ? ਮੈਂ ਕੁਝ ਨਹੀਂ ਬੋਲਿਆ। ਤਾਂ ਰਾਜੇ ਨੇ ਮੈਨੂੰ ਪਿਆਰ ਅਤੇ ਸਤਿਕਾਰ ਨਾਲ ਉਹਨਾਂ ਨੇ ਬਾਹਰ ਭੇਜ ਦਿੱਤਾ, ਪਰ ਉਹਨਾਂ ਨੇ ਮੈਨੂੰ ਕਿਹਾ ਕੁਝ ਨਹੀਂ। ਅਸਲ ਵਿੱਚ ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਨੀਵੇਂ ਰਹਿਣਾ ਚਾਹੀਦਾ ਹੈ। ਭਾਵ ਕਿ ਸਾਨੂੰ ਕਦੇ ਵੀ ਇਹ ਨਹੀਂ ਕਹਿਣਾ ਚਾਹੀਦਾ ਕਿ ਅਸੀਂ ਰਾਜੇ ਹਾਂ ਜਾਂ ਸਾਧੂ ਮਹਾਤਮਾ ਹਾਂ। ਭਾਵ ਕਿ ਆਪਣੀ ਵਡਿਆਈ ਆਪ ਨਹੀਂ ਕਰਨੀ ਚਾਹੀਦੀ। ਸਾਨੂੰ ਇਸ ਸਿੱਖਿਆ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ। ਭਾਵ ਕਿ ਹਮੇਸ਼ਾ ਨੀਵੇਂ ਅਤੇ ਨਿਮਰਤਾ ਵਿੱਚ ਰਹਿਣਾ ਚਾਹੀਦਾ ਹੈ। ਜਿਵੇਂ ਕਿ ਸਾਧੂ ਕੁਝ ਨਹੀਂ ਬੋਲਿਆ, ਉਸ ਨੂੰ ਕੁਝ ਨਹੀਂ ਕਿਹਾ, ਪਰ ਜਿਹੜਾ ਚੇਲਾ ਸੀ ਉਹ ਕਹਿੰਦਾ ਮੈਂ ਸਾਧੂ ਹਾਂ, ਤਾਂ ਉਹਦੇ ਚਪੇੜਾਂ ਪਈਆਂ। ਜਦ ਕਿ ਉਹਦੇ ਗੁਰੂ ਨੇ ਸਮਝਾਇਆ ਸੀ, ਉਪਦੇਸ਼ ਦਿੱਤਾ ਸੀ ਕਿ ਜ਼ਿੰਦਗੀ ਵਿੱਚ ਕੁਝ ਨਹੀਂ ਬਣਨਾ। ਬਸ ਇਹ ਕਹਾਣੀ ਤੁਹਾਨੂੰ ਇਹ ਸਿੱਖਿਆ ਮਿਲਦੀ ਹੈ, ਹਮੇਸ਼ਾ ਨੀਵੇਂ ਰਹਿਣਾ ਚਾਹੀਦਾ ਹੈ, ਆਪਣੀ ਆਪਣੀ ਪਦਵੀ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਅਗਰ ਆਪ ਜੀ ਨੂੰ ਇਹ ਕਥਾ ਸੋਹਣੀ ਲੱਗੀ ਹੋਵੇ, ਚੰਗੀ ਲੱਗੀ ਹੋਵੇ, ਤਾਂ ਕਿਰਪਾ ਕਰਕੇ ਤੁਸੀਂ ਇਸ ਕਥਾ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।